ਮੁੱਖ ਧਾਰਾ ਦੇ ਵਿੱਚ ਅਸੀਂ ਮੰਨ ਕੇ ਚੱਲਦੇ ਹਾਂ, ਜੋ ਕੁਝ ਕਰ ਰਹੀ ਹੈ ਕੁਦਰਤ ਕਰ ਰਹੀ ਹੈ। ਇਹਦੇ ਵਿੱਚ ਵੀ ਸਾਰਾ ਸਮਾਨ ਕੁਦਰਤ ਦਾ ਹੀ ਦਿੱਤਾ ਹੋਇਆ, ਸਾਰੀਆਂ ਦੀਆਂ ਸਾਰੀਆਂ ਜੜੀ ਬੂਟੀਆਂ ਨੇ। ਸਮਝਣ ਦੀ ਕੋਸ਼ਿਸ਼ ਕਰੋ ਕਿ ਜਿਹੜੀ ਹਵਾ 'ਚ ਅਸੀਂ ਸਾਹ ਲੈ ਰਹੇ ਹਾਂ, ਉਹ ਵੀ ਸ਼ੁੱਧ ਨਹੀਂ। ਮੈਂ ਵੀ ਕੀ ਕਰ ਸਕਦਾ, ਕੁਦਰਤ ਨੇ ਆਲਰੇਡੀ ਕੀਤਾ ਹੀ ਹੋਇਆ। ਪਤਾ ਸੀ ਕੁਦਰਤ ਨੂੰ, ਕੁਦਰਤ ਨੇ ਸਾਡੀ ਡਿਜ਼ਾਈਨਿੰਗ ਇਸ ਹਿਸਾਬ ਨਾਲ ਕੀਤੀ ਹੋਈ ਹੈ ਤੇ ਸਾਨੂੰ ਕੀ ਕੀ ਸਮੱਸਿਆਵਾਂ ਆਉਣੀਆਂ ਨੇ, ਉਹਦੇ ਹਿਸਾਬ ਨਾਲ ਸਾਨੂੰ ਜੜੀ ਬੂਟੀਆਂ ਆਲਰੇਡੀ ਦਿੱਤੀਆਂ ਹੋਈਆਂ ਨੇ।
ਜੀ ਜੀ
ਐਸੀ ਚੀਜ਼ ਜ਼ਰੂਰ ਦਿੰਦੇ ਹਾਂ ਕਿ ਪੇਟ ਪੂਰੀ ਤਰ੍ਹਾਂ ਸਾਫ਼ ਹੋ ਜਾਏ। ਪੇਟ ਤੋਂ ਮਤਲਬ ਮਿਹਦਾ, ਅੰਤੜੀਆਂ ਪੂਰੀ ਤਰ੍ਹਾਂ ਸਾਫ਼ ਹੋ ਜਾਣ। ਕੈਂਸਰ ਦੇ ਮਰੀਜ਼ ਬਿਲਕੁਲ ਨੈਚੁਰਲ ਦਵਾਈਆਂ ਨਾਲ ਠੀਕ ਕਰਦੇ ਹਾਂ, ਕੋਈ ਅਸੀਂ ਕੈਮੀਕਲ ਯੂਜ਼ ਨਹੀਂ ਕਰਦੇ। ਪਰਮਾਤਮਾ ਦੀ ਦੇਣ ਆ, ਕੈਂਸਰ ਦੀਆਂ ਦਵਾਈਆਂ ਅਵੇਲੇਬਲ ਨੇ ਕੁਦਰਤ ਕੰਨੀ ਹੋਈ। ਠੀਕ ਹੈ ਨਾ? ਮੈਂ ਤੁਹਾਨੂੰ ਮਰੀਜ਼ ਜਿਹੜੇ ਠੀਕ ਕੀਤੇ ਆ, ਉਹ ਮਿਲਾ ਸਕਦਾ। ਅਸੀਂ ਤਾਂ ਕੁਦਰਤ ਦੀ ਮਤਲਬ ਫੋਲੋਅਰ ਆ, ਨੇਚਰੋਪੈਥੀ ਦਾ ਕੰਸਲਟੈਂਟ ਆ। ਕੁਦਰਤ ਨੂੰ ਮੁੱਖ ਧਾਰਾ ਦੇ ਵਿੱਚ ਅਸੀਂ ਮੰਨ ਕੇ ਚੱਲਦੇ ਹਾਂ, ਜੋ ਕੁਝ ਕਰ ਰਹੀ ਹੈ ਕੁਦਰਤ ਕਰ ਰਹੀ ਹੈ। ਇਹਦੇ ਵਿੱਚ ਵੀ ਸਾਰਾ ਸਮਾਨ ਕੁਦਰਤ ਦਾ ਹੀ ਦਿੱਤਾ ਹੋਇਆ, ਸਾਰੀਆਂ ਦੀਆਂ ਸਾਰੀਆਂ ਜੜੀ ਬੂਟੀਆਂ ਨੇ। ਸਾਡੇ ਕੋਲੇ ਸਿਰਫ ਇੰਨਾ ਕੁ ਫਰਕ ਆ ਕਿ ਅਸੀਂ ਇਮਾਨਦਾਰੀ ਨਾਲ ਜੋ ਜੜੀ ਬੂਟੀਆਂ ਚਾਹੀਦੀਆਂ ਨੇ, ਉਹਨਾਂ ਨੂੰ ਯੂਜ਼ ਕਰਦੇ ਹਾਂ। ਮਹਿੰਗੀ ਸਸਤੀ ਵਾਲੇ ਚੱਕਰ 'ਚ ਨਹੀਂ ਅਸੀਂ ਪੈਂਦੇ। ਬਸ ਇੰਨਾ ਕੀ ਫਰਕ ਪੈਂਦਾ। ਕਸਟਮਰ ਨੇ ਇਲਾਜ ਕਰਵਾਉਣਾ ਹੁੰਦਾ, ਪੈਸੇ ਭਰਨੇ ਹੁੰਦੇ, ਜੇ ਅਸੀਂ ਹੱਥ ਘੁੱਟੀ ਜਾਈਏ ਤਾਂ ਰਿਜ਼ਲਟ ਘੱਟ ਆਉਂਦੇ ਆ। ਅਸੀਂ ਕੋਈ ਇਹੋ ਜਿਹੀ ਘੇਸਲ ਨਹੀਂ ਵੱਟਦੇ, ਜਿਹੜੀ ਚੀਜ਼ ਚਾਹੀਦੀ ਆ ਤਾਂ ਉਹ ਪਾਉਣੀ ਹੀ ਇੰਨਾ ਹੀ ਫਰਕ।
ਪਾਉਣੀ ਹੀ ਪਾਉਣੀ।
ਦੇਖੋ, ਕਾਰਨ ਤਾਂ ਬਹੁਤ ਸਾਰੇ ਨੇ। ਅਲਟੀਮੇਟਲੀ ਤੁਸੀਂ ਸਟਾਰਟ ਸਮਝਣ ਦੀ ਕੋਸ਼ਿਸ਼ ਕਰੋ ਕਿ ਜਿਹੜੀ ਹਵਾ 'ਚ ਅਸੀਂ ਸਾਹ ਲੈ ਰਹੇ ਹਾਂ, ਉਹ ਵੀ ਸ਼ੁੱਧ ਨਹੀਂ। ਜਿਹੜਾ ਅਸੀਂ ਪਾਣੀ ਪੀ ਰਹੇ ਹਾਂ, ਉਹ ਵੀ ਸ਼ੁੱਧ ਨਹੀਂ। ਜੋ ਅਸੀਂ ਖਾ ਰਹੇ ਹਾਂ, ਉਹ ਵੀ ਸ਼ੁੱਧ ਨਹੀਂ। ਜਿਹੜੇ ਸਾਡੇ ਵਿਚਾਰ ਨੇ ਇੱਥੋਂ ਤੱਕ, ਉਹ ਵੀ ਸ਼ੁੱਧ ਨਹੀਂ। ਠੀਕ ਹੈ ਨਾ? ਤੇ ਬਿਮਾਰੀਆਂ ਤਾਂ ਲੱਗਣੀਆਂ ਹੀ ਲੱਗਣੀਆਂ ਨੇ। ਮੈਂ ਬਿਮਾਰੀਆਂ ਨੂੰ ਸਿਰਫ ਇੰਨਾ ਕੀ ਕਰ ਸਕਦਾ, ਇਹ ਨਹੀਂ ਕਰ ਸਕਦਾ ਕਿ ਬਿਮਾਰੀਆਂ ਲੱਗਣ ਨਾ, ਉਹ ਵੀ ਪੋਸੀਬਲ ਆ, ਪਰ ਸਾਡੇ ਲਾਈਫ ਸਟਾਈਲ ਹੀ ਇਸ ਤਰ੍ਹਾਂ ਦਾ ਹੋ ਗਿਆ ਕਿ ਅਸੀਂ ਲਾਈਫ ਸਟਾਈਲ ਦੇ ਐਸੇ ਬੱਝੇ ਹੋਏ ਆ, ਜੋ ਸਾਡਾ ਚੱਲ ਰਿਹਾ ਅੱਜ ਮਾਡਰਨ ਲਾਈਫ ਸਟਾਈਲ, ਅਸੀਂ ਬਚ ਨਹੀਂ ਸਕਦੇ ਬਿਮਾਰੀਆਂ ਤੋਂ। ਅਸੀਂ ਸਿਰਫ ਇੰਨੀ ਕੀ ਹੈਲਪ ਕਰ ਸਕਦੇ ਹਾਂ। ਮੈਂ ਵੀ ਕੀ ਕਰ ਸਕਦਾ, ਕੁਦਰਤ ਨੇ ਆਲਰੇਡੀ ਕੀਤਾ ਹੀ ਹੋਇਆ। ਪਤਾ ਸੀ ਕੁਦਰਤ ਨੂੰ, ਕੁਦਰਤ ਨੇ ਸਾਡੀ ਡਿਜ਼ਾਈਨਿੰਗ ਇਸ ਹਿਸਾਬ ਨਾਲ ਕੀਤੀ ਹੋਈ ਆ ਤੇ ਸਾਨੂੰ ਕੀ ਕੀ ਸਮੱਸਿਆਵਾਂ ਆਉਣੀਆਂ ਨੇ, ਉਹਦੇ ਹਿਸਾਬ ਨਾਲ ਸਾਨੂੰ ਜੜੀ ਬੂਟੀਆਂ ਆਲਰੇਡੀ ਦਿੱਤੀਆਂ ਹੋਈਆਂ ਨੇ।
ਜੀ ਜੀ
ਜੇ ਤੁਸੀਂ ਗੌਰ ਨਾਲ ਦੇਖੋ, ਆਪਣੇ ਆਲੇ ਦੁਆਲੇ ਜਿੰਨੇ ਵੀ ਹਰੇ ਪੱਤੇ ਨੇ, ਜਿੰਨੇ ਵੀ, ਚਾਹੇ ਆਪਾਂ ਨਾਰਮਲ ਘਾਹ ਦੀ ਗੱਲ ਕਰੀਏ, ਕੋਈ ਨਾ ਕੋਈ ਇਹ ਔਸ਼ਧੀ ਆ, ਚਾਹੇ ਉਹ ਕਿਸੇ ਇਨਸਾਨ ਲਈ ਆ ਜਾਂ ਉਹ ਕਿਸੇ ਜਾਨਵਰ ਲਈ ਆ, ਪਰ ਕੋਈ ਨਾ ਕੋਈ ਔਸ਼ਧੀ ਜ਼ਰੂਰ, ਔਸ਼ਧੀ ਵਾਲੇ ਗੁਣ ਜ਼ਰੂਰ ਹੈਗੇ ਆ ਹਰ ਹਰੀ ਚੀਜ਼ ਦੇ ਵਿੱਚ। ਠੀਕ ਹੈ ਨਾ?
ਜੀ ਜੀ ਜੀ
ਤੇ ਆਪਾਂ ਇਨਸਾਨ ਸਭ ਤੋਂ ਪਹਿਲਾਂ ਹਰੇ ਪੱਤੇ ਹੀ ਤਿਆਗਦੇ। ਜੇ ਬਿਮਾਰੀਆਂ ਤੋਂ ਬਚਣਾ, ਇੱਕ ਬਿਲਕੁਲ ਦੇਸੀ ਗੱਲ ਦੱਸਦਾ, ਨਹੀਂ ਕੋਈ ਸਮਝ ਆਉਂਦੀ ਨਾ ਸਹੀ, 8-10 ਤਰ੍ਹਾਂ ਦੇ ਪੱਤੇ ਮਿਕਸ ਕਰਕੇ ਜੇ ਇਨਸਾਨ ਖਾਣ ਲੱਗ ਜਾਵੇ ਤਾਂ ਬਿਮਾਰੀ ਹੋਣ ਦੇ ਚਾਂਸਸ ਲਗਭਗ ਨਾ ਬਰਾਬਰ ਹੋ ਜਾਣਗੇ।
ਜੀ ਜੀ
ਇਹ ਸੋਚਣ ਦੀ ਲੋੜ ਨਹੀਂ ਪੱਤਾ ਕਿਹੜਾ, ਜਿਹੜਾ ਖਾ ਸਕਦਾ। ਖਾਣ ਨੂੰ ਮਤਲਬ ਕੱਚਾ ਜਿਹਾ ਹੋਵੇ, ਜਿਵੇਂ ਆਪਣੇ ਕਹਿੰਦੇ ਆ ਕਿ ਅਮਰੂਦ ਦੀਆਂ ਕੱਚੀਆਂ ਜਿਹੀਆਂ ਕਰੁੰਬਲਾਂ, ਜਾਮਣ ਦੇ ਕੱਚੇ ਜਿਹੇ ਪੱਤੇ, ਪਿੱਪਲ ਦੇ ਕੱਚੇ ਜਿਹੇ ਪੱਤੇ, ਇਸ ਤਰ੍ਹਾਂ ਦੇ ਪੱਤੇ ਜਿਹੜੇ ਬੰਦਾ ਆਸਾਨੀ ਨਾਲ ਖਾ ਸਕਦਾ, ਉਹ ਖਾ ਲਵੇ, ਡੈਫੀਨੇਟਲੀ ਉਹਦੇ ਸਰੀਰ ਚੋਂ ਬਿਮਾਰੀਆਂ ਆਪਣੇ ਆਪ ਹੀ ਦੂਰ ਹੁੰਦੀਆਂ ਨਜ਼ਰ ਆਉਣਗੀਆਂ। ਦੇਖੋ, ਉਹੀ ਗੱਲ ਮੁੜ ਕੇ ਫੇਰ ਆ ਗਈ।
ਕਿ ਸਾਨੂੰ ਬਾਹਲਾ ਸੋਚਣ ਦੀ ਲੋੜ ਨਹੀਂ ਪੈਂਦੀ। ਨੇਚਰੋਪੈਥੀ ਜਿਹੜੀ ਸਾਡੀ ਸਾਇੰਸ ਆ, ਉਹ ਇਹ ਕਹਿੰਦੀ ਆ ਕਿ ਤੁਹਾਨੂੰ ਕੋਈ ਬਿਮਾਰੀ ਲੱਗੀ ਤਾਂ ਇਹਦਾ ਮਤਲਬ ਇਹ ਆ ਕਿ ਤੁਹਾਡੇ ਅੰਦਰ ਕਚਰਾ ਕਚਰਾ ਚਲਾ ਗਿਆ, ਕਿਸੇ ਵੀ ਤਰੀਕੇ ਚਲਾ ਗਿਆ। ਜੋ ਅਸੀਂ ਖਾਂਦੇ ਅੱਜ ਕੱਲ੍ਹ ਡਾਇਰੈਕਟ ਕਚਰਾ ਖਾਈ ਜਾ ਰਹੇ ਹਾਂ।
ਠੀਕ ਹੈ।
ਠੀਕ ਹੈ ਨਾ? ਉਹ ਕਹਿੰਦਾ ਕਿ ਕਿਤੇ ਨਾ ਕਿਤੇ ਜਾ ਕੇ ਸਾਡੇ ਸਰੀਰ ਦੇ ਵਿੱਚ ਸਟਕ ਹੋ ਜਾਂਦਾ ਤੇ ਬਿਮਾਰੀ ਲੱਗ ਜਾਂਦੀ ਹੈ। ਉਹਨੂੰ ਬਹੁਤਾ ਸਕੈਨਾਂ ਅਸੀਂ ਨਹੀਂ ਕਰਵਾਉਂਦੇ। ਸਾਡੀ ਜਿਹੜੀ ਤਕਨੀਕ ਆ, ਉਹ ਇਹ ਹੈ ਕਿ ਅਸੀਂ ਸਭ ਤੋਂ ਪਹਿਲਾਂ ਡੀਟੌਕਸੀਫਿਕੇਸ਼ਨ ਕਰਦੇ ਹਾਂ, ਇਨਸਾਨ ਦੀ ਅੰਦਰੋਂ ਸਫਾਈ ਕਰਦੇ ਹਾਂ। ਮੇਰੇ ਕਹਿਣ ਦਾ ਮਤਲਬ ਅਸੀਂ ਕੋਈ ਨਾ ਕੋਈ ਐਸੀ ਚੀਜ਼ ਜ਼ਰੂਰ ਦਿੰਦੇ ਹਾਂ ਕਿ ਪੇਟ ਪੂਰੀ ਤਰ੍ਹਾਂ ਸਾਫ਼ ਹੋ ਜਾਏ। ਪੇਟ ਤੋਂ ਮਤਲਬ ਮਿਹਦਾ, ਅੰਤੜੀਆਂ ਪੂਰੀ ਤਰ੍ਹਾਂ ਸਾਫ਼ ਹੋ ਜਾਣ। ਉਹਦੇ ਨਾਲ ਹੀ ਬੰਦੇ ਦੀਆਂ ਅੱਧੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ, ਸਰੀਰ ਆਪਣਾ ਕੰਮ ਫੰਕਸ਼ਨ ਪੂਰੇ ਕਰਨ ਲੱਗ ਜਾਂਦਾ।
ਜੀ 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 ਜੀ
ਠੀਕ ਹੈ। ਤੇ ਸਕੈਨਾਂ ਸਕੂਨਾਂ ਤਾਂ ਚਲੋ ਠੀਕ ਆ ਕਿ ਅੱਜ ਮਾਡਰਨ ਹੈਗਾ ਸਮਾਂ, ਕਰਵਾਉਣੀਆਂ ਵੀ ਪੈਂਦੀਆਂ ਨੇ, ਸਾਨੂੰ ਵੀ ਕਿਤੇ ਨਾ ਕਿਤੇ ਸਹਾਰਾ ਲੈਣਾ ਪੈ ਜਾਂਦਾ ਕਿ ਦੇਖੀਏ ਬੰਦੇ ਨੂੰ ਕੀ ਦਿੱਕਤ ਹੈ, ਜੇ ਕੋਈ ਨਾ ਕਹਾਣੀ ਲੋਟ ਆਵੇ, ਉਸ ਸਮੇਂ ਅਸੀਂ ਸਕੈਨਾਂ ਦੇ ਵਿੱਚ ਪੈਂਦੇ ਹਾਂ। ਅਦਰਵਾਈਜ਼ ਬਹੁਤੇ ਟੈਸਟਾਂ ਦੀ ਜ਼ਰੂਰਤ ਨਹੀਂ। ਬੰਦੇ ਦੀ ਅਸੀਂ ਫਿਜ਼ੀਕਲ ਕਾਉਂਸਲਿੰਗ ਦੇ ਵਿੱਚ ਹੀ ਲਗਭਗ ਬਿਮਾਰੀ ਦੀ ਜੜ ਫੜ ਲੈਂਦੇ ਹਾਂ।
ਜੜ ਫੜ ਲੈਂਦੇ।
ਡੈਫੀਨੇਟਲੀ। ਦੇਖੋ, ਅਸੀਂ ਕੈਂਸਰ ਦੇ ਮਰੀਜ਼ ਠੀਕ ਕਰਦੇ ਹਾਂ। ਕੈਂਸਰ ਦੇ ਮਰੀਜ਼ ਬਿਲਕੁਲ ਨੈਚੁਰਲ ਦਵਾਈਆਂ ਨਾਲ ਠੀਕ ਕਰਦੇ ਹਾਂ, ਕੋਈ ਅਸੀਂ ਕੈਮੀਕਲ ਯੂਜ਼ ਨਹੀਂ ਕਰਦੇ। ਸਰ, ਬਿਲਕੁਲ ਠੀਕ ਲਾ ਰਿਹਾ ਜੀ, ਮੈਂ ਕੈਂਸਰ ਦੀ ਹੀ ਗੱਲ ਕਰ ਰਿਹਾ। Cancer is curable, curable ਹੈਗਾ ਕੈਂਸਰ, ਔਰ ਜਿਹੜੀ ਮਰਜ਼ੀ ਸਟੇਜ ਦਾ ਹੋਵੇ। ਮੈਂ ਗੱਲ ਕਰ ਰਿਹਾ ਕੈਂਸਰ ਦੇ ਇਲਾਜ ਦੀ, ਜ਼ਿੰਦਗੀ ਤੇ ਮੌਤ ਦੀ ਨਹੀਂ, ਦੋਨਾਂ 'ਚ ਫਰਕ ਆ ਜਾਂਦਾ। ਅੱਜ ਕੈਂਸਰ ਨੂੰ ਮੌਤ ਦਾ ਮਤਲਬ ਇਹ ਮੰਨਿਆ ਜਾਂਦਾ ਕਿ ਬਿਲਕੁਲ ਜਿਹਨੂੰ ਕੈਂਸਰ ਡਿਕਲੇਅਰ ਹੋ ਗਿਆ, ਸਮਝ ਲਓ ਕਿ ਮੌਤ ਵਾਲੀ ਪੌੜੀ ਚੜ੍ਹ ਰਿਹਾ, ਉਹਨੂੰ ਬਚਾਇਆ ਜਾ ਸਕਦਾ। ਸਰ ਦੇਖੋ, ਮੈਂ ਕਿਸੇ ਵੱਡੇ ਸਿਸਟਮ ਬਾਰੇ ਬੋਲਣਾ ਨਹੀਂ ਚਾਹੁੰਦਾ। ਅੱਜ ਕੱਲ੍ਹ ਤੁਹਾਨੂੰ ਪਤਾ ਕਿ ਮਾਡਰਨ ਜੋ ਹੈਗਾ ਸਮਾਂ, ਹਰ ਕੋਈ ਇਲਾਜ ਕਰਾਉਣ ਲਈ ਪਹਿਲਾਂ ਵੱਡੇ ਹਸਪੀਟਲਾਂ 'ਚ ਭੱਜਦਾ, ਜਿੱਥੇ ਮਰਜ਼ੀ ਭੱਜਿਆ ਜਾਵੇ। ਮੈਂ ਤੁਹਾਨੂੰ ਪ੍ਰੂਫ ਕਰ ਸਕਦਾ ਔਰ ਵਧੀਆ ਹਾਈ ਫਾਈ ਫੈਮਲੀਆਂ ਦੇ ਵਿੱਚ ਅਸੀਂ ਜੋ ਟ੍ਰੀਟਮੈਂਟ ਦਿੱਤੇ ਆ, ਲੋਕ ਬਿਲਕੁਲ 100% ਕਿਉਰ ਹੋ ਚੁੱਕੇ ਨੇ। ਹਾਂਜੀ ਸਰ, 100% ਕੈਂਸਰ ਦੇ ਮਰੀਜ਼ ਕਿਉਰ ਹੋ ਚੁੱਕੇ ਨੇ ਔਰ ਕਾਫੀ ਸਮਾਂ ਪਹਿਲਾਂ। ਬਿਲਕੁਲ ਸਰ, ਪ੍ਰੂਫ ਇਸ ਟਾਈਮ ਦਾ ਮੇਰੇ ਕੋਲੇ ਕੋਈ ਨਹੀਂ। ਹਾਂ, ਮੈਂ ਤੁਹਾਨੂੰ ਕੈਮਰੇ ਦੇ ਸਾਹਮਣੇ ਉਹ ਬੰਦੇ ਕਰ ਸਕਦਾ ਜਿਨ੍ਹਾਂ ਦਾ ਅਸੀਂ ਟ੍ਰੀਟਮੈਂਟ ਕੀਤਾ, ਜਿਹੜੇ 100% ਬਿਲਕੁਲ ਕੈਂਸਰ ਤੋਂ ਨਿਜਾਤ ਪਾ ਚੁੱਕੇ, ਜਿਨ੍ਹਾਂ ਨੂੰ ਜਵਾਬ ਦੇ ਦਿੱਤਾ। ਸਰ, ਐਕਚੁਅਲੀ ਮੇਰੇ ਕੋਲ ਨਾ ਨੰਬਰ ਤਾਂ ਨਹੀਂ ਹੈ, ਪਰ ਮੈਂ ਘਰ ਗਿਆ ਸੀ ਉਹਨਾਂ ਦੇ। ਮੈਂ ਤੁਹਾਨੂੰ ਘਰ ਲੈ ਕੇ ਜਾ ਸਕਦਾ ਕਿ ਆਪਾਂ ਘਰ ਜਾ ਕੇ ਉਹਨਾਂ ਨਾਲ ਡਿਸਕਸ ਕਰਵਾ ਸਕਦੇ ਹਾਂ ਮਰੀਜ਼ ਨਾਲ। ਸਰ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਕੁਦਰਤ ਨੇ ਸਾਰਾ ਕੁਝ ਦਿੱਤਾ ਹੋਇਆ, ਪਰਮਾਤਮਾ ਦੀ ਦੇਣ ਆ, ਕੈਂਸਰ ਦੀਆਂ ਦਵਾਈਆਂ ਅਵੇਲੇਬਲ ਨੇ ਕੁਦਰਤ ਕੰਨੀ ਹੋਈ। ਠੀਕ ਹੈ ਨਾ? ਮੈਂ ਤੁਹਾਨੂੰ ਮਰੀਜ਼ ਜਿਹੜੇ ਠੀਕ ਕੀਤੇ ਆ ਉਹ ਮਿਲਾ ਸਕਦਾ ਤੇ ਇਹੀ ਬਸ ਮਤਲਬ ਪੋਸੀਬਿਲਿਟੀ ਹੈ ਇਹੀ। ਚਲੋ ਜਨਾਬ, ਇੱਥੇ ਹੀ ਛੱਡ ਦਿਓ ਜੀ, ਪਹਿਲਾਂ ਆਪਾਂ ਅਗਲੇ ਦੇ ਘਰ ਚੱਲਦੇ ਹਾਂ, ਦੇਖਦੇ ਹਾਂ ਘਰੇ ਮਿਲਦੇ ਆ। ਘਰੇ ਮਿਲ ਗਏ, ਜੋ ਤੁਸੀਂ ਸਵਾਲ ਜਵਾਬ ਕਰਨੇ ਆ ਸਾਰੇ ਉਹਨਾਂ ਤੋਂ ਕਰੋ। 100% ਪ੍ਰੋਪਰ ਤੁਹਾਨੂੰ ਉੱਥੋਂ ਫੀਡਬੈਕ ਮਿਲ ਸਕਦੀ ਆ। ਆਪਾਂ ਘਰ ਚੱਲਦੇ ਆ, ਅਗਰ ਫੋਨ ਹੁੰਦਾ ਤਾਂ ਮੈਂ ਫੋਨ ਵੀ ਕਰ ਲੈਂਦਾ। ਆਪਾਂ ਉਹਨਾਂ ਦੇ ਘਰ, ਪਰ ਹੈ 1.5 ਘੰਟੇ ਦਾ ਰਸਤਾ ਜੀ। ਬਸ ਠੀਕ ਹੈ ਫਿਰ, ਕੋਈ ਗੱਲ। ਭੁਲੱਥ ਦਾ ਨਾਲ ਦਾ ਇੱਕ ਪਿੰਡ ਆ, ਮੈਨੂੰ ਨਾਮ ਨਹੀਂ ਪਤਾ, ਉੱਥੇ ਜਾ ਕੇ ਨਾ, ਮਤਲਬ ਮੈਨੂੰ ਰਸਤਾ ਪਤਾ, ਉਹ ਆਪਾਂ।